ਦੇਖੋ ਜੀ, ਜਿਹੜੀ ਇਹ ਤੁਸੀਂ ਦੇਖਿਆ ਕਿ ਹੜਤਾਲ ਹੋਈ ਹੈ, ਇਹ ਇੱਕ ਸੰਘਰਸ਼ ਆ ਜੋ ਡਾਕਟਰ ਆਪਦੇ ਹੱਕਾਂ ਲਈ ਲੜ ਰਹੇ ਆ, ਪਲੱਸ ਲੋਕਾਂ ਦੇ ਹਿੱਤਾਂ ਲਈ ਲੜ ਰਹੇ ਆ। ਆਪਾਂ ਦੇਖ ਰਹੇ ਹਾਂ ਕਿ ਜਿੰਨੇ ਵੀ ਹਸਪਤਾਲ ਨੇ, ਉੱਥੇ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਡਾਕਟਰ ਹੈ ਨਹੀਂ। ਸੋ ਬਹੁਤ ਜ਼ਿਆਦਾ ਡਾਕਟਰਾਂ ਦੀ ਕਮੀ ਆ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਭਰੀਆਂ ਨਹੀਂ ਗਈਆਂ ਅਸਾਮੀਆਂ। ਸੋ ਸਾਡੀ ਸਰਕਾਰ ਅੱਗੇ ਇਹ ਮੰਗ ਹੈ ਕਿ ਉਹ ਡਾਕਟਰਾਂ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪੂਰੀਆਂ ਸਰਵਿਸਿਜ਼ ਪ੍ਰੋਪਰ ਵੇ ਨਾਲ ਦਿੱਤੀਆਂ ਜਾ ਸਕਣ। ਦੂਜੀ ਚੀਜ਼ ਹੈਗੀ ਹੈ ਸੁਰੱਖਿਆ। ਆਪਾਂ ਦੇਖਦੇ ਹਾਂ ਰੋਜ਼ ਹਫਤੇ 'ਚ ਆਪਾਂ ਨਿਊਜ਼ ਪੜ੍ਹਦੇ ਹਾਂ ਅਖਬਾਰਾਂ 'ਚ ਵੀ ਇਸ ਡਾਕਟਰ ਨਾਲ ਆਹ ਚੀਜ਼ ਹੋ ਗਈ, ਇੱਥੇ ਲੇਡੀ ਮੈਡੀਕਲ ਅਫਸਰ ਨਾਲ ਪ੍ਰੋਬਲਮ ਹੋ ਗਈ, ਇੱਥੇ ਸਟਾਫ ਨਾਲ ਪ੍ਰੋਬਲਮ ਹੋ ਗਈ, ਹਨਾ। ਸੋ ਸੁਰੱਖਿਆ ਬਿਲਕੁਲ ਨਹੀਂ ਹੈਗੀ, ਜਿਸ ਦੇ ਚੱਲਦੇ ਡਾਕਟਰਾਂ ਦੇ ਵਿੱਚ ਵੀ, ਸਟਾਫ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਆ। ਤੇ ਜੇ ਇਹੀ ਹਾਲਾਤ ਅੱਗੇ ਰਹੇ ਤਾਂ ਜਿਵੇਂ ਪਹਿਲਾਂ ਨੌਕਰੀਆਂ ਛੱਡਦੇ ਰਹੇ ਡਾਕਟਰ, ਹੁਣ ਜ਼ਿਆਦਾ ਤੇਜ਼ੀ ਨਾਲ ਛੱਡਣਗੇ, ਕਿਉਂਕਿ ਸੁਰੱਖਿਆ ਇੱਕ ਬਹੁਤ ਵੱਡੀ ਚੀਜ਼ ਆ। ਇਨਸਾਨ ਆਪਦੇ ਆਪ ਨੂੰ ਜੇ ਸੁਰੱਖਿਅਤ ਸਮਝੂਗਾ ਤਾਂ ਹੀ ਆਪਦੀਆਂ ਸਰਵਿਸਿਜ਼ ਦੇਊਗਾ। ਸੋ ਜੇ ਆਪਦੀਆਂ ਸਰਵਿਸਿਜ਼ ਅਸੀਂ ਬਿਲਕੁਲ ਨਿਰਪੱਖ ਹੋ ਕੇ, ਨਿਰਡਰ ਹੋ ਕੇ ਦੇਣੀਆਂ ਨੇ, ਤਾਂ ਸਰਕਾਰ ਨੂੰ ਸਾਨੂੰ ਸਿਕਿਉਰਿਟੀ ਦੇਣੀ ਪੈਣੀ ਹੈ। ਸੋ ਸਾਡੀ ਇਹ ਇੱਕ ਦੂਸਰੀ ਮੰਗ ਹੈ ਕਿ ਸਾਨੂੰ ਘੱਟੋ ਘੱਟ ਜਿੱਥੇ ਜ਼ਿਲ੍ਹਾ ਹਸਪਤਾਲ ਨੇ, ਜਿੱਥੇ ਜ਼ਿਆਦਾ ਆਵਾਜਾਈ ਹੈ, ਉੱਥੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਵੀ ਇਹੀ ਹੈ, ਇਹ ਪਿਛਲੇ ਸਮੇਂ ਤੋਂ ਬੰਦ ਕੀਤੀਆਂ ਗਈਆਂ ਨੇ। ਤੇ ਡਾਕਟਰ ਦਾ ਦੇਖੋ ਬਠਿੰਡੇ ਕਿੰਨੇ 8 ਡਾਕਟਰਾਂ ਇਕੱਠੇ ਹੀ ਛੱਡੀ ਜਾਓ। ਸੋ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਹਸਪਤਾਲ ਬਿਲਕੁਲ ਖਾਲੀ ਹੋ ਜਾਣਗੇ। ਤੇ ਹੌਲੀ ਹੌਲੀ ਜੋ ਸਰਕਾਰ ਦੀ ਪਹਿਲਾਂ ਨੀਤੀ ਰਹੀ ਹੈ, ਤਿੰਨ ਵਾਰੀ ਟਰਾਈ ਕੀਤਾ ਸਰਕਾਰ ਨੇ ਪ੍ਰਾਈਵੇਟਾਈਜੇਸ਼ਨ ਲਈ, ਉਹ ਫਿਰ ਪੂਰੀ ਹੋ ਜਾਊਗੀ ਤੇ ਫਿਰ ਲੋਕਾਂ ਦਾ ਕੀ ਬਣੂਗਾ? ਸੋ ਜੇ ਹੁਣ ਇੱਥੇ ਬਿਲਕੁਲ free of cost services doctor ਦੇ ਰਹੇ ਹੈ, ਨਿਰਪੱਖ ਹੋ ਕੇ ਦੇ ਰਹੇ ਹੈ, ਤਾਂ ਸਰਕਾਰ ਨੂੰ ਵੀ ਚਾਹੀਦਾ ਜਿਹੜੀਆਂ ਜਾਇਜ਼ ਮੰਗਾਂ ਉਹ ਮੰਗ ਲੈਣੀਆਂ ਚਾਹੀਦੀਆਂ।
PCM association Punjab ਦੇ ਸੱਦੇ ਦੇ ਉੱਤੇ ਸਮੂਹ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਇਹ ਡਿਸੀਜਨ ਲਿਆ ਗਿਆ ਸੀ ਕਿ ਅੱਧੇ ਸਮਾਂ ਹੀ OPD ਸੇਵਾਵਾਂ ਬੰਦ ਰਹਿਣਗੀਆਂ, 11 ਤੋਂ 2 OPD ਸੇਵਾਵਾਂ ਚਾਲੂ ਰਹਿਣਗੀਆਂ। ਪਹਿਲੇ 3 ਦਿਨ ਸੋਮ, ਮੰਗਲ ਅਤੇ ਬੁੱਧਵਾਰ ਅੱਧਾ ਦਿਨ ਅਸੀਂ ਮਰੀਜ਼ਾਂ ਨੂੰ ਪੂਰੀਆਂ OPD ਦੀਆਂ ਤੇ ਬਾਕੀ ਦੀਆਂ ਸੇਵਾਵਾਂ ਦਿੱਤੀਆਂ। ਇਸ ਸਬੰਧ ਦੇ ਵਿੱਚ ਸਾਡੀਆਂ ਮੰਗਾਂ ਨੂੰ ਲੈ ਕੇ ਕੱਲ ਫਾਈਨਾਂਸ ਮਿਨਿਸਟਰ ਸ਼੍ਰੀ ਹਰਪਾਲ ਚੀਮਾ ਜੀ, ਸਿਹਤ ਮੰਤਰੀ ਸ਼੍ਰੀ ਬਲਬੀਰ ਸਿੰਘ ਜੀ ਅਤੇ ਸਾਡੇ ਜੋ ਪ੍ਰਮੁੱਖ ਸਕੱਤਰ ਸਾਹਿਬਾਨ ਹੈਗੇ ਆ, ਉਹਨਾਂ ਦੇ ਨਾਲ ਚੰਡੀਗੜ੍ਹ ਵਿਖੇ ਸੰਸਦ ਦੇ ਵਿੱਚ ਸਾਡੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸਾਡੀਆਂ ਜੋ ਮੰਗਾਂ ਸੀਗੀਆਂ, ਜਿਹੜੀਆਂ ਸਾਰੀਆਂ ਲੋਕ ਪ੍ਰਤੀ ਹੈ, ਸਾਡੀਆਂ ਆਪਦੀਆਂ ਮੰਗਾਂ ਨਹੀਂ, ਕਿ ਜੋ 60% ਡਾਕਟਰਾਂ ਦੀਆਂ ਅਸਾਮੀਆਂ ਖਾਲੀ ਆ ਉਹਨਾਂ ਨੂੰ ਭਰਤੀ ਕੀਤਾ ਜਾਵੇ, ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਦਿੱਤੀ ਜਾਵੇ ਤੇ ਜੋ ਸਮਾਂਬੱਧ ਤਰੱਕੀਆਂ ਡਾਕਟਰਾਂ ਦੀਆਂ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ ਤਾਂ ਕਿ ਡਾਕਟਰ ਸਰਕਾਰੀ ਨੌਕਰੀ ਨਾ ਛੱਡਣ ਅਤੇ ਹਸਪਤਾਲਾਂ ਦੇ ਵਿੱਚ ਲੰਮਾ ਸਮਾਂ ਤੱਕ ਕੰਮ ਕਰਨ। ਇਹਨਾਂ ਨੂੰ ਲੈ ਕੇ ਸਾਡੀ ਮੰਗ ਦੇ ਉੱਤੇ ਲੰਮਾ ਟਾਈਮ ਡਿਸਕਸ਼ਨ ਹੋਈ। ਡਿਸਕਸ਼ਨ ਦੇ ਵਿੱਚ ਸਾਰੇ ਮਿਨਿਸਟਰ ਸਾਹਿਬਾਨ ਅਤੇ ਸਾਰੇ ਸਟਾਫ ਨੇ ਇਹ ਮੰਨਿਆ ਕਿ ਇਹ ਜੋ ਜਿੰਨੀਆਂ ਵੀ ਮੰਗਾਂ ਇਹ ਜਾਇਜ਼ ਆ, ਇਹ ਮੰਗਾਂ ਬਹੁਤ ਲੰਮੇ ਟਾਈਮ ਤੋਂ ਪੈਂਡਿੰਗ ਆ ਤੇ ਇਹਨਾਂ ਨੂੰ ਮੰਨ ਲੈਣਾ ਚਾਹੀਦਾ ਹੈਗਾ। ਇਸ ਸੰਬੰਧ ਦੇ ਵਿੱਚ ਮਿਨਿਸਟਰ ਸਾਹਿਬ ਨੇ ਇਹ ਕਿਹਾ ਕਿ ਅਸੀਂ ਸ਼ਾਮ ਤੱਕ ਤੁਹਾਨੂੰ ਨੋਟੀਫਿਕੇਸ਼ਨ ਕੱਢ ਦਿੰਦੇ ਹਾਂ।
ਪਰੰਤੂ ਸਾਡੀ ਐਸੋਸੀਏਸ਼ਨ ਨੇ ਸ਼ਾਮ ਤੱਕ ਵੇਟ ਕੀਤਾ, ਨੋਟੀਫਿਕੇਸ਼ਨ ਕੋਈ ਨਹੀਂ ਆਈ। ਉਹਨਾਂ ਨੇ ਇੱਕ ਲੈਟਰ ਕੱਢ ਦਿੱਤਾ ਕਿ 19 ਤਰੀਕ ਨੂੰ ਫਾਈਨਾਂਸ ਸਕੱਤਰ ਦੇ ਨਾਲ ਇੱਕ ਦੁਬਾਰਾ ਮੀਟਿੰਗ ਨਿਰਧਾਰਤ ਹੋਈ ਹੈ ਤਾਂ ਕਿ 3 ਮਹੀਨੇ ਦੇ ਵਿੱਚ ਇਸ ਸੰਬੰਧੀ ਨਵੀਂ ਰੂਪਰੇਖਾ ਤਿਆਰ ਕੀਤੀ ਜਾਵੇ। ਸੋ ਇਹ ਐਸੋਸੀਏਸ਼ਨ ਨੇ ਮੰਨਿਆ ਕਿ ਇਹ ਸਿਰਫ ਡਿਲੇ ਕਰਨ ਦੀ ਪਾਲਿਸੀ ਆ, ਉਹ ਇਸ ਗੱਲ ਨੂੰ ਡਿਲੇ ਕਰਨਾ ਚਾਹੁੰਦੇ ਆ ਤਾਂ ਕਿ ਜਿਹੜੇ ਆਹ ਮੌਜੂਦਾ ਇਲੈਕਸ਼ਨ ਆ, ਹਰਿਆਣੇ ਦਾ ਇਲੈਕਸ਼ਨ ਆ ਜਾਂ ਜੋ ਪੰਚਾਇਤੀ ਇਲੈਕਸ਼ਨ ਆ ਜਾਂ ਜੋ ਗਿੱਦੜਬਾਹੇ ਦਾ ਇਲੈਕਸ਼ਨ ਆ, ਉਹ ਟਾਈਮ ਕੱਢ ਦਿੱਤਾ ਜਾਵੇ ਤੇ ਪਬਲਿਕ ਦਾ ਬੈਕਲੈਸ਼ ਫੇਸ ਨਾ ਕਰਨਾ ਪਵੇ। ਤੇ ਉਹਨਾਂ ਨੇ ਕਾਫੀ ਫੋਰਸ ਕੀਤਾ ਕਿ ਇਹਨੂੰ ਦੁਬਾਰਾ ਜਿਹੜਾ ਹੈ ਸਟ੍ਰਾਈਕ ਨੂੰ ਕੰਟੀਨਿਊ ਨਾ ਕੀਤਾ ਜਾਵੇ। ਤਾਂ ਐਸੋਸੀਏਸ਼ਨ ਨੇ ਇਹੀ ਕਿਹਾ ਕਿ ਤੁਸੀਂ ਸਿਰਫ ਇੱਕ ਲੈਟਰ ਕੱਢਣ ਦੇ ਉੱਤੇ, ਤੁਹਾਨੂੰ ਇੱਕ ਚਿੱਠੀ ਕੱਢਣ ਦੇ ਉੱਤੇ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ? ਚਿੱਠੀ ਜੋ ਫਾਈਨਾਂਸ ਸਕੱਤਰ ਨੇ ਵੀ ਕੱਢਣੀ ਹੈ ਜਾਂ ਵਿੱਤ ਸਕੱਤਰ ਨੇ ਕੱਢਣੀ ਹੈ ਜਾਂ ਮਿਨਿਸਟਰ ਸਾਹਿਬ ਉੱਤੇ ਬੈਠੇ ਆ, ਉਹਨਾਂ ਦੇ 2 ਮਿੰਟ ਦਾ ਕੰਮ ਆ ਜੋ ਕੱਢਣਾ ਚਾਹੁੰਦੇ ਆ। ਜੇ ਨੋਟੀਫਿਕੇਸ਼ਨ ਨਹੀਂ ਵੀ ਕੱਢ ਸਕਦੇ ਫਿਲਹਾਲ, ਤਾਂ ਇੱਕ ਅਸ਼ੋਰੈਂਸ ਲੈਟਰ ਦੇ ਦੇਣ ਕਿ ਅਸੀਂ ਇੰਨੇ ਟਾਈਮ ਦੇ ਵਿੱਚ ਡਾਕਟਰ ਰੱਖ ਦਾਂਗੇ, ਇੰਨੇ ਟਾਈਮ ਦੇ ਵਿੱਚ ਅਸੀਂ ਸਿਕਿਉਰਿਟੀ ਹਸਪਤਾਲਾਂ ਦੇ ਵਿੱਚ ਆ ਜਾਊਗੀ, ਜੋ ਕਿ ਤੁਹਾਡੇ ਸਾਹਮਣੇ ਹੀ ਹੈ। ਕਿਸੇ ਵੀ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਚਾਰੇ ਪਾਸੇ ਦੇਖੋਗੇ, ਕੋਈ ਤੁਹਾਨੂੰ ਸਿਕਿਉਰਿਟੀ ਵਾਲਾ ਬੰਦਾ ਨਹੀਂ ਦਿਸੂਗਾ। ਤੁਸੀਂ ਡਾਕਟਰ ਦੇਖੋਗੇ, 60% ਅਸਾਮੀਆਂ ਹਜੇ ਵੀ ਖਾਲੀ ਪਈਆਂ। ਏਸੀਪੀ ਦੇਖੋਗੇ, ਜਿਹੜੀ ਸਮਾਂ ਬਾਅਦ ਤਰੱਕੀ ਆ, ਉਹਨਾਂ ਦੇ ਸੰਬੰਧੀ ਕੋਈ ਲੈਟਰ ਨਹੀਂ ਆਈ। ਤੋਂ ਅਸੀਂ ਇਹੀ ਉਹਨਾਂ ਨੂੰ ਕਿਹਾ ਕਿ ਡਾਕਟਰਸ ਹਜੇ ਵੀ ਹਸਪਤਾਲਾਂ ਦੇ ਵਿੱਚ ਤੁਹਾਡੇ ਸਾਹਮਣੇ ਆ, ਕੋਈ ਡਾਕਟਰ ਆਪਰੇਸ਼ਨ ਥੀਏਟਰ 'ਚ ਆ, ਕੋਈ ਵਾਰਡ ਦੇ ਵਿੱਚ ਹੈਗੇ ਆ, ਬਹੁਤੇ ਡਾਕਟਰ ਐਮਰਜੈਂਸੀ ਦੇ ਵਿੱਚ ਬੈਠੇ ਆ। ਸਾਰੇ ਡਾਕਟਰ ਇਹੀ ਚਾਹੁੰਦੇ ਆ ਕਿ ਅਸੀਂ ਆਪਦੀਆਂ ਆਪਦੀਆਂ OPD ਦੇ ਵਿੱਚ ਬੈਠੀਏ, ਸਾਡਾ ਕੋਈ ਮਰੀਜ਼ ਪਰੇਸ਼ਾਨ ਨਾ ਹੋਵੇ। ਜਦੋਂ ਅਸੀਂ ਹਸਪਤਾਲ ਆ ਹੀ ਗਏ ਆ ਤਾਂ ਸਾਡਾ ਆਪਦਾ ਮਨ ਹੈ ਕਿ ਅਸੀਂ ਮਰੀਜ਼ ਦੇਖੀਏ ਜੋ ਸਾਡੇ ਨਾਲ ਲੰਮੇ ਟਾਈਮ ਤੋਂ ਜੁੜੇ ਹੋਏ ਆ, ਅਸੀਂ ਮਰੀਜ਼ਾਂ ਨੂੰ ਆਪਦੀਆਂ ਸੇਵਾਵਾਂ ਦਈਏ, ਮਰੀਜ਼ ਖੁਸ਼ ਹੋ ਕੇ ਜਾਣ। ਪਰੰਤੂ ਇਹ ਸਰਕਾਰ ਬਿਲਕੁਲ ਨਹੀਂ ਚਾਹੁੰਦੀ ਕਿ ਇਹ ਸਰਕਾਰੀ ਹਸਪਤਾਲ ਚੱਲਣ। ਉਹਨਾਂ ਦਾ ਮੰਤਵ ਇਹ ਆ ਕਿ ਇਹ ਹਸਪਤਾਲ ਹੌਲੀ ਹੌਲੀ ਡਾਕਟਰ ਨੌਕਰੀਆਂ ਛੱਡ ਦੇਣ ਤੇ ਇਹਨਾਂ ਹਸਪਤਾਲਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਵਿੱਚ ਦੇ ਕੇ ਇਹਨਾਂ ਨੂੰ ਪ੍ਰਾਈਵੇਟਾਈਜ਼ ਕਰ ਦਿੱਤਾ ਜਾਵੇ। ਜ਼ਬਾਨੀ ਭਰੋਸੇ ਦੇ ਦੱਸੋ, ਜ਼ਬਾਨੀ ਭਰੋਸਾ ਉਹਨਾਂ ਨੇ ਓਲਡ ਪੈਨਸ਼ਨ ਸਕੀਮ ਦਾ ਦਿੱਤਾ, 2.5 ਸਾਲ ਹੋ ਗਏ ਆ। ਜ਼ਬਾਨੀ ਭਰੋਸਾ ਉਹਨੇ ਇਸ ਗੱਲ ਦਾ ਵੀ ਦਿੱਤਾ ਕਿ ਹਰ ਇੱਕ ਜ਼ਿਲ੍ਹਾ ਹਸਪਤਾਲ ਦੇ ਵਿੱਚ ਇੱਕ ਨਵਾਂ ਮੈਡੀਕਲ ਕਾਲਜ ਖੁੱਲ੍ਹ ਜਾਊਗਾ। ਤੁਹਾਡੇ ਸਾਹਮਣੇ ਕਿਹੜੇ ਹਸਪਤਾਲ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਆ? ਜ਼ਬਾਨੀ ਭਰੋਸੇ ਜੀ ਬਹੁਤ ਦੇ ਚੁੱਕੀ ਆ ਸਰਕਾਰ। ਜ਼ਬਾਨੀ ਭਰੋਸਾ ਤਾਂ MSP ਦਾ ਵੀ ਦਿੱਤਾ ਸੀ ਕਿ ਹਰ ਇੱਕ ਫਸਲ ਤੇ MSP ਦਿੱਤੀ ਜਾਊਗੀ। ਅਸੀਂ ਸਿਰਫ ਨੋਟੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ। ਸਾਡੀਆਂ ਜੋ ਮੰਗਾਂ ਜਾਇਜ਼ ਆ, 60% ਅਸਾਮੀਆਂ ਥੋੜ੍ਹੀਆਂ ਨਹੀਂ, 60% ਡਾਕਟਰਾਂ ਦੀਆਂ ਅਸਾਮੀਆਂ ਖਾਲੀ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਸਾਮੀਆਂ ਭਰ ਦਿਓ, ਸਿਕਿਉਰਿਟੀ ਦੇ ਦਿਓ, ACP ਦੀ ਨੋਟੀਫਿਕੇਸ਼ਨ ਕੱਢ ਦਿਓ, ਨਹੀਂ ਤਾਂ ਟਾਈਮ ਬਾਉਂਡ ਕਰ ਦਿਓ, ਕੁਛ ਟਾਈਮ ਬਾਉਂਡ ਕਰ ਦਿਓ ਕਿ ਇੰਨੇ ਸਮੇਂ ਦੇ ਵਿੱਚ ਇਹ ਜੋ ਮਸਲੇ ਹੱਲ ਹੋ ਜਾਣਗੇ। ਡਾਕਟਰ ਸਾਰੇ ਤਿਆਰ ਆ।
ਸਰ, ਸਾਡੀਆਂ ਮੇਨ ਮੰਗਾਂ ਸੀ ਸਾਡਾ ACP reinstate ਕਰਨਾ, ਸਾਡੀ ਸਿਕਿਉਰਿਟੀ ਲੈ ਕੇ ਆਣਾ। ਬਟ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਏ ਦਿਨ ਹਸਪੀਟਲਸ ਦੇ ਵਿੱਚ ਡਾਕਟਰਾਂ ਤੇ ਹਮਲੇ ਹੋ ਰਹੇ ਹਨ ਤੇ ਇੱਥੇ ਸਿਕਿਉਰਿਟੀ ਦੇ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹਨ। ਤਾਂ ਕਰਕੇ ਅਸੀਂ ਫੀਮੇਲਸ ਤੇ ਸਾਡਾ ਸਾਰਾ ਪੈਰਾਮੈਡੀਕਲ ਜਿਹੜਾ ਫੀਮੇਲ ਸਟਾਫ ਹੈ, ਅਸੀਂ ਆਪਣੀ ਡਿਊਟੀ ਤੇ ਸੇਫ ਨਹੀਂ ਮਹਿਸੂਸ ਕਰਦੇ। ਤਾਂ ਕਰਕੇ ਸਾਡੀ ਸਰਕਾਰ ਨੂੰ ਮੇਨ ਡਿਮਾਂਡ ਹੈ ਕਿ ਇੱਥੇ ਸਿਕਿਉਰਿਟੀ ਲਿਆਈ ਜਾਵੇ।
8 ਤੋਂ 11 3 ਦਿਨ ਹੜਤਾਲ ਚੱਲੀ ਸੀ। OPD ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਜੀ। ਸਰਕਾਰ ਨੇ ਭਰੋਸਾ ਦੇ ਦਿੱਤਾ ਸੀਗਾ ਕਿ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨਾਂਗੇ, ਪਰ ਅੱਜ ਡਾਕਟਰਾਂ ਨੂੰ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਣਾ ਪੈ ਗਿਆ।
ਸਰ, ਸਰਕਾਰ ਨੇ ਸਿਰਫ ਸਾਨੂੰ ਜ਼ੁਬਾਨੀ ਪੁਸ਼ਟੀ ਦਿੱਤੀ ਹੈ, ਪਰ ਕੋਈ ਵੀ ਸਾਨੂੰ ਰਿਟਨ ਨੋਟੀਫਿਕੇਸ਼ਨ ਨਹੀਂ ਦਿੱਤਾ ਤੇ ਸਾਡੀ ਐਸੋਸੀਏਸ਼ਨ ਦੀ ਇਹੀ ਡਿਮਾਂਡ ਹੈ ਕਿ ਸਾਨੂੰ ਰਿਟਨ ਨੋਟੀਫਿਕੇਸ਼ਨ ਜਾਰੀ ਕੀਤੀ ਜਾਏ ਤੇ ਜਦ ਤੱਕ ਸਾਨੂੰ ਰਿਟਨ ਨੋਟੀਫਿਕੇਸ਼ਨ ਨਹੀਂ ਆਏਗੀ, ਅਸੀਂ ਸਰ ਆਪਣੀ ਸਟ੍ਰਾਈਕ ਕੰਟੀਨਿਊ ਕਰਾਂਗੇ।
ਕਿਹੜੀਆਂ ਕਿਹੜੀਆਂ ਸੇਵਾਵਾਂ ਹੁਣ ਜਿਹੜੀਆਂ ਬੰਦ ਰਹਿਣਗੀਆਂ ਔਰ ਕਿਹੜੀ?
ਸਰ, OPD services ਬੰਦ ਨੇ, ਅਦਰਵਾਈਜ਼ ਐਮਰਜੈਂਸੀ ਚੱਲ ਰਹੀ ਹੈ, MCH ਚੱਲ ਰਹੀ ਹੈ, ਸਭ ਕੁਝ ਹੋ ਰਿਹਾ ਜੀ, ਪੋਸਟਮਾਰਟਮ ਹੋ ਰਹੇ ਨੇ, ਮੈਡੀਕਲ ਲੀਗਲ ਕੇਸਿਸ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ ਜੀ।
OPD ਦੀ ਸੇਵਾਵਾਂ ਦੇ ਨਾਲ ਨਾਲ ਜਿਹੜੇ ਕਿ ਹੈ ਡੋਪ ਟੈਸਟ ਹੈ ਜਾਂ ਸਰਕਾਰੀ ਡਿਊਟੀਆਂ, ਉਹ ਵੀ ਬੰਦ ਹੈ ਜੀ?
ਹਾਂਜੀ ਸਰ, VIPs ਵੀ ਬੰਦ ਨੇ, ਡੋਪ ਟੈਸਟ ਵੀ ਬੰਦ ਨੇ।
ਹੁਣ ਆਉਣ ਵਾਲੇ ਸਮੇਂ ਵਿੱਚ ਕੀ ਰਣਨੀਤੀ ਰਹੇਗੀ ਤੁਹਾਡੀ?
ਸਰ, ਜੋ ਵੀ ਸਾਡੀ ਐਸੋਸੀਏਸ਼ਨ ਕਾਲ ਲਏਗੀ, ਅਸੀਂ ਉਹਨਾਂ ਦੇ ਨਾਲ ਆ।
ਕੀ ਨਾਮ ਹੈ ਜੀ ਤੁਹਾਡਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕਿੱਥੋਂ ਆਏ ਹੋ?
ਮੌਜੇਵਾਲ ਪਿੰਡ ਤੋਂ ਆਏ ਜੀ, ਕੋੜੀ ਸੇਖਾਂ ਤੋਂ ਅੱਗੇ 10-12 ਕਿਲੋਮੀਟਰ।
ਤੇ ਅੱਜ ਕਿੱਥੇ ਖੜੇ ਹੋ ਤੁਸੀਂ?
ਆ ਸਿਵਲ ਹਸਪਤਾਲ ਖੜ੍ਹੇ ਆ ਜੀ।
ਕੀ ਕੀ ਕਾਰਨ ਕੀ ਹੈ, ਦਵਾਈ ਨਹੀਂ ਮਿਲ ਰਹੀ ਤੁਹਾਨੂੰ?
ਨਹੀਂ, ਅਸੀਂ ਤਾਂ ਨਾ ਡਾਕਟਰ ਹੜਤਾਲ 'ਤੇ ਗਏ ਆ ਦੱਸਦੇ ਆ, ਅਤੇ ਅਸੀਂ ਲੱਤ ਮੇਰੀ ਬਹੁਤ ਪੀੜ ਕਰਦੀ ਸੀ, ਦਵਾਈ ਲੈਣੀ ਸੀ, ਡਾਕਟਰ ਨੂੰ ਦਿਖਾਉਣਾ।
ਤੇ ਹੁਣ ਤੁਸੀਂ ਆਏ ਹੋ, ਡਾਕਟਰ ਹੜਤਾਲ ਤੇ ਗਏ ਆ, ਤੇ ਹੁਣ ਕੀ ਕਰੋਗੇ ਤੁਸੀਂ, ਫਿਰ ਬੈਕ ਜਾਓਗੇ?
ਹੁਣ ਦੇਖਦੇ ਹਾਂ, ਪ੍ਰਾਈਵੇਟ ਤੋਂ ਕਿਸੇ ਤੋਂ ਲਵਾਂਗੇ ਜਾਂ ਫਿਰ ਵਾਪਸ ਜਾਵਾਂਗੇ, ਹੋਰ ਕੀ ਕਰਾਂਗੇ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਵੀ ਜਿਹੜਾ ਕੋਈ ਮਸਲਾ ਹੱਲ ਕਰਨਾ ਉਹਨਾਂ ਦਾ ਕਰੋ ਅਤੇ ਲੋਕ ਖਰਾਬ ਨਾ ਹੋਣ ਜ਼ਿਆਦਾ, ਵੀ ਸਰਕਾਰੀ ਸਹੂਲਤਾਂ ਤੋਂ ਵਾਂਝੇ ਨਾ ਰਹਿ ਜਾਣ ਉੱਥੇ।